ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਵੱਲੋਂ ਦੀਨਾਨਗਰ ਹਲਕੇ ਦੇ ਮਕੋੜਾ ਨਾਲ ਲੱਗਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਕੀਤਾ ਦੌਰਾ। ਕਿਹਾ, ਹੜ੍ਹਾਂ ਦੌਰਾਨ ਹੋਏ ਨੁਕਸਾਨ ਦੀ ਭਰਪਾਈ ਲਈ ਕੇਂਦਰ ਸਰਕਾਰ ਕਰੇਗੀ ਪੂਰੀ ਕੋਸ਼ਿਸ਼। ਵਿਧਾਇਕਾ ਅਰੁਣਾ ਚੌਧਰੀ ਨੇ ਵੀ ਕੇਂਦਰੀ ਮੰਤਰੀ ਸਾਹਮਣੇ ਰੱਖੀਆਂ ਹਲਕੇ ਨਾਲ ਸੰਬੰਧਿਤ ਕੱਚੇ ਮਕਾਨਾਂ ਬਾਰੇ ਮੁਸ਼ਕਲਾਂ। ਅੱਜ ਮਕੋੜਾ ਪੱਤਨ ਵਿਖੇ ਹੜ੍ਹ ਪ੍ਰਭਾਵਿਤ ਲੋਕਾਂ ਨਾਲ ਗੱਲਬਾਤ ਕਰਦਿਆਂ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਨੇ ਕਿਹਾ ਕਿ ਉਹਨਾਂ ਵੱਲੋਂ ਅੱਜ ਪੰਜਾਬ ਦੇ ਸਰਹੱਦੀ ਖੇਤਰ ਵਿੱਚ ਹੜ੍ਹਾਂ ਨਾਲ ਹੋਏ ਨੁਕਸਾਨ ਦਾ ਜਾਇਜ਼ਾ ਲਿਆ ਗਿਆ ਹੈ। ਇਸ ਤੋਂ ਬਾਅਦ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਵੱਲੋਂ ਟਰੈਕਟਰ ਤੇ ਸਵਾਰ ਹੋ ਕੇ ਮਕੋੜਾ ਪੱਤਨ ਦਾ ਦੌਰਾ ਕੀਤਾ ਗਿਆ। ਉਧਰ ਇਸ ਮੌਕੇ ਤੇ ਦੀਨਾਨਗਰ ਤੋਂ ਕਾਂਗਰਸ ਦੀ ਵਿਧਾਇਕਾ ਅਤੇ ਸਾਬਕਾ ਕੈਬਨਿਟ ਮੰਤਰੀ ਮੈਡਮ ਅਰੁਣਾ ਚੌਧਰੀ ਵੱਲੋਂ ਵੀ ਕੇਂਦਰੀ ਮੰਤਰੀ ਨੂੰ ਆਪਣੇ ਹਲਕੇ ਦੀਆਂ ਮੁਸ਼ਕਲਾਂ ਬਾਰੇ ਜਾਣੂ ਕਰਵਾਇਆ ਅਤੇ ਕਿਹਾ ਕਿ ਜਿਨ੍ਹਾਂ ਲੋਕਾਂ ਦੀ 2-3 ਮਹੀਨੇ ਪਹਿਲਾਂ ਜੀਓ ਟੈਗਿੰਗ ਹੋਈ ਸੀ, ਉਹਨਾਂ ਲੋਕਾਂ ਨੂੰ ਕੱਚੇ ਮਕਾਨਾਂ ਦੀ ਗ੍ਰਾਂਟ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਪਹਿਲ ਦੇ ਆਧਾਰ ਤੇ ਜਾਰੀ ਕੀਤੀ ਜਾਵੇ। ਇਸ ਮੌਕੇ ਤੇ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਨੇ ਵਿਧਾਇਕਾ ਅਰੁਣਾ ਚੌਧਰੀ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਉਹਨਾਂ ਦੀਆਂ ਮੰਗਾਂ ਤੇ ਜ਼ਰੂਰ ਗੌਰ ਕਰਨਗੇ।
मैं आपसे मिलने आया हूं। प्रधानमंत्री जी ने मुझे भेजा है और जो हालात मैंने यहां देखे हैं, देख के मन भारी हो जाता है। आज सवेरे से मैं यहां के हालात देख रहा हूं। फसलें डूबी हुई है, कोई सी भी फसल हो। मैंने तो गन्ने की फसल में भी जाके देखा, गन्ने जैसी फसल भी तबाह हो गई, बर्बाद हो गई। धान हो, मक्का हो, सारी फसलें तबाह और बर्बाद हुई है। और जब फसल बर्बाद होती है तो केवल फसल बर्बाद नहीं होती, किसान की जिंदगी बर्बाद होती है, उसके बच्चों का भविष्य बर्बाद होता है। केवल फसलें बर्बाद नहीं हुई, सिल्ट जमा हो गई, वो खतरा एक अलग है।
घरों में इतने दिन तक पानी भरा रहा, घर गिरने की स्थिति में कई गिरे हैं और हमारे कई मवेशी जो बंधे थे वो बचे नहीं और जो छुट्टे थे वो जहां जगह मिली वहां चले गए, कुछ तो सीमा पार भी चले गए। ये भयानक दृश्य है, जल प्रलय की स्थिति है। लेकिन मैं आपसे ये निवेदन करने आया हूं, अपनी आंखों से नुकसान हमने देखा है। आज से दो केंद्रीय टीमें और पंजाब के पूरे बाढ़ग्रस्त क्षेत्रों का दौरा करेगी और मैं इतना ही आपसे कहने आया हूं कि संकट है, तकलीफ है, लेकिन इस संकट के पार निकाल के आपको ले जाएंगे। हर संभव प्रयास केंद्र सरकार भी करेगी और इस समय मैं और कोई चीज नहीं देखता, केंद्र, राज्य और बाकी सब मिलके अपने किसानों की मदद करें, सहायता करें, क्योंकि ये तो वो प्रदेश है पंजाब, जब भी देश पे संकट आया है तो सबसे पहले उस संकट को अपने सीने पे झेलने का काम किया है तो आपने किया है, इस पंजाब की पवित्र धरती ने किया है, हमेशा किया है।
ਇੱਕ ਮਿੰਟ ਯਾਰ, ਤਾਰ ਨਾ ਖਿੱਚਿਓ।
ਹੈਲੋ, ਪਾਸੇ ਸਾਈਡ ਹੋ, ਸਾਈਡ ਹੋ ਜੀ।
ਬੰਦ ਕਰਤਾ।
ਸਾਈਡ ਹੋ ਜੀ। ਰਸਤਾ ਖੋਲੋ ਥੋੜਾ ਜਿਹਾ।
ठीक ठीक है बहन जी।
ਲਾਈਨ ਬਣਾਓ।
ਚੈਨ ਬਣਾ ਲੈਣਾ, ਕੋਈ ਗੱਲ ਨਹੀਂ, ਮੈਂ ਮੈਮ ਨਾਲ ਜਾਣਾ, ਹੁਣ ਨਿਕਲ ਜਾਣਾ ਕੋਈ।
ਤਾਰ ਨਾ ਖਿੱਚੋ ਸਰ, ਤਾਰ ਵੇਖਿਓ, ਤਾਰ ਨਾ ਫਸ ਯਾਰ, ਦੇਖਿਓ ਤਾਰ ਨਾ।
ਮੈਨੂੰ ਇੱਧਰ ਆ ਲੈਣ ਦਿਓ ਨਾ।
नहीं, ये बड़े टाइम से बना हुआ नहीं।
कर दे बहन।
ਮਕੋੜਾ ਪੱਤਨ ਦੇ ਕੀ ਕਹਿਣਾ ਚਾਹੁੰਦੇ ਉਹਦੇ ਬਾਰੇ? ਕੋਈ ਮੰਗ ਰੱਖੀ ਸੀ ਆਪਣੀ?
ਜੀ, ਅੱਜ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਜੀ, ਜਿਹੜੇ ਕਿ ਕੇਂਦਰ ਦੇ ਵਿੱਚ ਐਗਰੀਕਲਚਰ ਔਰ ਰੂਰਲ ਐਂਡ ਪੰਚਾਇਤ ਦੇ ਮੰਤਰੀ ਨੇ, ਕੇਂਦਰੀ ਮੰਤਰੀ ਨੇ, ਉਹ ਅੱਜ ਹੜ੍ਹਾਂ ਦਾ ਜਾਇਜ਼ਾ ਲੈਣ ਵਾਸਤੇ ਦੀਨਾਨਗਰ ਵੀ ਪਹੁੰਚੇ। ਔਰ ਹੜ੍ਹਾਂ ਦਾ ਜੋ ਨੁਕਸਾਨ ਹੈ, ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਔਰ ਜਦੋਂ ਮੈਨੂੰ ਇਨਫੋਰਮੇਸ਼ਨ ਮਿਲੀ ਤਾਂ ਮੈਂ ਆਪਣਾ ਇਲਾਕੇ ਦੀ ਰਿਪਰੈਜ਼ੈਂਟੇਟਿਵ ਹੋਣ ਦੇ ਕਾਰਨ ਮੇਰਾ ਫਰਜ਼ ਬਣਦਾ ਸੀ ਕਿ ਮੈਂ ਆਪਣੇ ਇਲਾਕੇ ਦੀ, ਆਪਣੇ ਲੋਕਾਂ ਦੀ ਗੱਲ ਜਿਹੜੀ ਹੈ ਉਹ ਮੰਤਰੀ ਜੀ ਨੂੰ ਜ਼ਰੂਰ ਦੱਸਾਂ, ਕਿਉਂਕਿ ਉਹਨਾਂ ਦੇ ਮੰਤਰਾਲੇ ਨਾਲ ਸੰਬੰਧਿਤ ਹੀ ਜਿਹੜਾ ਸਾਡਾ ਮੁਸ਼ਕਿਲਾਂ ਨੇ ਸਾਡੀਆਂ, ਉਹਨਾਂ ਦੇ ਮੰਤਰਾਲੇ ਹੀ ਹੱਲ ਕਰ ਸਕਦਾ। ਸੋ ਮੈਂ ਉਹਨਾਂ ਦੇ ਨਾਲ ਗੱਲ ਕੀਤੀ, ਉਹਨਾਂ ਨੇ ਬੜੇ ਧਿਆਨ ਨਾਲ ਗੱਲ ਸੁਣੀ ਔਰ ਮੈਂ ਉਹਨਾਂ ਨੂੰ ਇਹੀ ਗੱਲ ਕਿਹਾ ਕਿ ਜਿੰਨੀ ਜਲਦੀ ਹੋ ਸਕਦਾ, ਕਿਉਂਕਿ ਨੁਕਸਾਨ ਬਹੁਤ ਜ਼ਿਆਦਾ ਹੋਇਆ ਫਸਲਾਂ ਦਾ, ਪਸ਼ੂਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਸੋ ਇਹਨਾਂ ਦਾ ਜਲਦ ਤੋਂ ਜਲਦ ਕੋਈ ਵੀ ਰਿਲੀਫ ਪੈਕੇਜ ਜਿਹੜਾ ਆ ਉਹ ਪੰਜਾਬ ਨੂੰ ਜਲਦ ਤੋਂ ਜਲਦ ਜਿਹੜਾ ਹੈ ਉਹ ਰਿਲੀਜ਼ ਕਰ ਦਿੱਤਾ ਜਾਏ। ਸੈਕੰਡਲੀ, ਮੈਂ ਇਹ ਗੱਲ ਕਹੀ ਕਿ ਬਹੁਤ ਸਾਰੇ ਹੜ੍ਹਾਂ ਦੇ ਕਾਰਨ ਬਹੁਤ ਸਾਰੇ ਕੱਚੇ ਘਰ ਜਿਹੜੇ ਨੇ ਉਹ ਗਿਰ ਗਏ ਨੇ, ਲੋਕਾਂ ਨੂੰ ਰਹਿਣ ਦੀ ਬਹੁਤ ਮੁਸ਼ਕਿਲ ਆ ਰਹੀ ਹੈ। ਸੋ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਜਿਹੜੀ ਜੀਓ ਟੈਗਿੰਗ ਅੱਜ ਤੋਂ 2-3 ਮਹੀਨੇ ਪਹਿਲੇ ਹੋਈ ਹੈ ਜਿਨ੍ਹਾਂ ਘਰਾਂ ਦੀ, ਉਹ ਤੁਸੀਂ ਪ੍ਰਿਓਰਿਟੀ ਵਾਈਜ਼ ਜਿੱਥੇ ਹੜ੍ਹ ਨਾਲ ਮਾਰ ਦੇ ਨਾਲ ਘਰ ਗਿਰ ਗਏ ਨੇ, ਉਹਨਾਂ ਨੂੰ ਪ੍ਰਿਓਰਿਟੀ ਵਾਈਜ਼ ਨਾ ਦਿੰਦੇ ਹੋਏ ਉਹਨਾਂ ਨੂੰ ਜਲਦ ਤੋਂ ਜਲਦ ਕੱਚੇ ਘਰਾਂ ਦੀ ਜਿਹੜੀ ਗ੍ਰਾਂਟ ਹੈ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਅੰਤਰਗਤ ਜਿਹੜੀ ਉਹ ਸਕੀਮ ਹੈ, ਉਹਦੇ ਪੈਸੇ ਜਿਹੜੇ ਨੇ ਜਲਦ ਤੋਂ ਜਲਦ ਰਿਲੀਜ਼ ਕੀਤੇ ਜਾਣ ਤਾਂ ਕਿ ਲੋਕ ਜਿਹੜੇ ਨੇ ਆਪਣੇ ਘਰਾਂ ਦੇ ਅੰਦਰ ਆਪਣੇ ਛੱਤ ਦੇ ਥੱਲੇ ਉਹ ਰਹਿ ਸਕਣ। ਸੋ ਇਹ ਮੈਂ ਦੋ ਗੱਲਾਂ, ਡਿਮਾਂਡਾਂ ਜਿਹੜੀਆਂ ਨੇ ਕੇਂਦਰੀ ਮੰਤਰੀ ਦੇ ਅੱਗੇ ਰੱਖੀਆਂ ਨੇ ਔਰ ਬੜੀ ਉਹਨਾਂ ਨੇ ਧਿਆਨ ਨਾਲ ਸੁਣੀ ਹੈ। ਸੋ ਮੈਨੂੰ ਉਮੀਦ ਹੈ ਕਿ ਮੈਂ ਆਪਣੇ ਲੋਕਾਂ ਦੀ ਆਵਾਜ਼, ਦੁੱਖ ਤਕਲੀਫ ਜਿਹੜੀ ਹੈ ਮੈਂ ਉਹਨਾਂ ਦੇ ਅੱਗੇ ਰੱਖਣ 'ਚ ਕਾਮਯਾਬ ਹੋਈ ਹਾਂ ਔਰ ਇਹ ਹੁਣ ਉਹਨਾਂ 'ਤੇ ਡਿਪੈਂਡ ਕਰਦਾ ਕਿ ਕਿੰਨੀ ਜਲਦੀ ਉਹ ਇਹ ਜਿਹੜੀ ਗ੍ਰਾਂਟ ਹੈ ਉਹ ਰਿਲੀਜ਼ ਕਰਦੇ ਨੇ ਪੰਜਾਬ ਦੇ ਵਾਸਤੇ, ਤਾਂ ਕਿ ਲੋਕਾਂ ਨੂੰ ਰਾਹਤ ਮਿਲ ਸਕੇ।
ਮੈਡਮ, ਦੇਖਣ 'ਚ ਆਇਆ ਕਿ ਬੇਸ਼ੱਕ ਆਮ ਵਰਕਰਾਂ ਨੇ ਉਹ ਤੰਗਦਿਲੀ ਦਿਖਾਈ ਹੈ, ਮਾਈਕ ਨਹੀਂ ਚੱਲਣ ਦਾ, ਲੇਕਿਨ ਜਿਹੜੇ ਹਾਈ ਕਮਾਨ ਤੋਂ ਸੀਨੀਅਰ ਜਿਹੜੇ ਇਹ ਲੀਡਰ ਆਏ ਦੇ ਸੀ, ਚਾਹੇ ਉਹ ਰਵਨੀਤ ਬਿੱਟੂ ਹੋਏ ਚਾਹੇ ਜਾਖੜ, ਉਹਨਾਂ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਕੀਤਾ ਜੀ।
ਦੇਖੋ, ਸਾਡੇ ਪੁਰਾਣੇ ਕਲੀਗ ਰਹਿ ਚੁੱਕੇ ਨੇ ਔਰ ਹਰ ਗੱਲ ਕਰਨ ਦਾ ਇੱਕ ਸਲੀਕਾ ਹੁੰਦਾ ਹੈ, ਲੇਕਿਨ ਚਲੋ ਕਿਉਂਕਿ ਉਹ ਖਾਲੀ ਬੀਜੇਪੀ ਦੇ ਮੰਤਰੀ ਨਹੀਂ ਨੇ, ਉਹ ਹਿੰਦੁਸਤਾਨ ਦੇ ਹਰ ਪਾਰਟੀ ਦੇ ਨੂੰ ਰਿਪਰੈਜ਼ੈਂਟ ਕਰਦੇ ਨੇ। ਸੋ ਇਹ ਤੇ ਬੜੀ ਤੰਗਦਿਲੀ ਹੁੰਦੀ ਹੈ ਕਿ ਇਹ ਸੋਚਣਾ ਕਿ ਇਹ ਸਿਰਫ ਬੀਜੇਪੀ ਦੇ ਹੀ ਮੰਤਰੀ ਨੇ। ਸਾਰਿਆਂ ਦੇ ਮੰਤਰੀ ਨੇ, ਉਹ ਹਿੰਦੁਸਤਾਨ ਦੇ ਮੰਤਰੀ ਨੇ, ਉਹ ਹਰ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਨੇ। ਸੋ ਜੋ ਵੀ ਦੁੱਖ ਤਕਲੀਫਾਂ ਨੇ, ਕਿਉਂਕਿ ਮੰਤਰੀ ਹੋਣ ਦੀ ਵਜ੍ਹਾ ਨਾਲ ਉਹਨਾਂ ਨੇ ਹੀ ਦੂਰ ਕਰਨੀਆਂ ਨੇ। ਸੋ ਇਸ ਕਰਕੇ ਮੈਂ ਆਪਣਾ ਕੇਸ ਜਿਹੜਾ ਆ ਉਹਨਾਂ ਦੇ ਅੱਗੇ ਰੱਖਿਆ ਆ। ਹੁਣ ਉਹ ਮੈਨੂੰ ਲੱਗਦਾ ਕਿ ਬਹੁਤ ਜਲਦ, ਉਹਨਾਂ ਨੇ ਦੱਸਿਆ ਕਿ ਕੱਲ੍ਹ ਵੀ ਸਾਡੀ ਮੀਟਿੰਗ ਹੈ ਜਲੰਧਰ ਦੇ ਵਿੱਚ, ਉਹ ਮੈਨੂੰ ਲੱਗਦਾ ਕਿ ਬਹੁਤ ਜਲਦੀ ਕੋਈ ਨਾ ਕੋਈ ਪੈਕੇਜ ਜਿਹੜਾ ਆ ਜ਼ਰੂਰ ਅਨਾਉਂਸ ਕਰਨਗੇ।